ਵੀਰੇ, ਇੱਕ ਨਾ ਆਪਾਂ ਜਦੋਂ ਵੀ ਆਲੂ ਨੂੰ ਯੂਰੀਆ ਪਾਉਣਾ, ਉਹ ਇੱਕ ਖਾਸ ਧਿਆਨ ਰੱਖਣਾ ਵੀ ਆਪਾਂ ਤਰੇਲੇ ਨਹੀਂ ਪਾਉਣਾ। ਆਹ ਦੇਖੋ ਵੀ ਆਹ ਜਿਹੜਾ ਪੱਤੇ ਮੱਚੇ ਹੋਏ ਨੇਗੇ, ਇਹ ਜਿਹੜੇ ਪੱਤੇ ਮੱਚੇ ਨੇਗੇ, ਇਹ ਯੂਰੀਆ ਥੋੜ੍ਹਾ ਜਿਹਾ ਤਰੇਲੇ ਲੱਗਿਆ ਹੋਇਆ ਹੈਗਾ, ਟਰੈਕਟਰ ਨਾਲ ਛਿੜਕਿਆ ਹੋਇਆ ਹੈਗਾ, ਉਹਦੇ ਕਰਕੇ ਜਦੋਂ ਮੁੜਦਾ ਗਾ ਉਹ ਡਬਲ ਗੇੜਾ ਆ ਜਾਂਦਾ ਹੈਗਾ। ਕਈ ਵਾਰੀ ਕਿ ਨਾ ਆਪਾਂ ਲਾਲਚ ਕਰ ਜਾਂਦੇ ਸਦੇਹਾਂ ਦਾ, ਤਾਂ ਉਹ ਆਪਣਾ ਕਾਫੀ ਹੱਦ ਤੱਕ ਨੁਕਸਾਨ ਕਰ ਜਾਂਦਾ। ਦੇਖੋ ਵੀ ਕਿੰਨੀ ਕੇਰਾਂ ਬੂਟੇ ਦੀ ਗਰੋਥ, ਕਿੱਥੇ ਤਾਂ ਨਾਈਟ੍ਰੋਜਨ ਨੇ ਆਪਣੇ ਬੂਟੇ ਨੂੰ ਗਰੋਥ ਕਰਕੇ ਉਹਨੂੰ ਤਾਕਤ ਦੇਣੀ ਹੈ, ਕਿੱਥੇ ਇੱਥੇ ਉਲਟ ਹੋ ਗਿਆ। ਇੱਥੇ ਬਿਲਕੁਲ ਜਿਹੜਾ ਤਾਹਾਂ ਤੋਂ ਕੇਰਾਂ ਉਹਦਾ ਟੂਸਾ ਜਿਹੜਾ ਉਹ ਮਚਾ ਕੇ, ਪੱਤੇ ਮਚਾ ਕੇ, ਜਿੱਥੋਂ ਉਹਨੇ ਖੁਰਾਕ ਲੈਣੀ ਹੈ ਜਿਹੜੇ ਪੱਤੇ ਰਾਹੀਂ ਹਵਾ ਤੇ ਧੁੱਪ ਦੀ, ਉਹ ਖੁਰਾਕ ਬੰਦ ਹੋ ਜਾਂਦੀ ਹੈ ਓਨਾ ਟਾਈਮ, ਉਹਦੇ ਕਰਕੇ ਇਹ ਨੁਕਸਾਨ ਹੋ ਜਾਂਦਾ। ਆਹ ਦੇਖੋ, ਜਿੱਥੋਂ ਜਿੱਥੋਂ ਦੀ ਇਹ ਟਰੈਕਟਰ ਲੰਘਿਆ ਹੋਇਆ ਹੈਗਾ, ਉੱਥੇ ਉੱਥੇ ਦੀ ਆ। ਤੁਹਾਨੂੰ ਅੱਗੇ ਵੀ ਵਿਖਾਉਣਾ। ਉਹ ਸੀਗਾ, ਆਹ ਸੀਗਾ। ਦੇਖੋ, ਆਹ ਜਿਹੜੀ ਆਹ ਲਾਸਰ ਆ ਗਈ, ਆਹ ਵੀ ਇਸੇ ਤਰ੍ਹਾਂ ਹੀ ਹੈਗੀ। ਇਸ ਕਰਕੇ ਜ਼ਿਆਦਾ ਯੂਰੀਆ ਵੀ ਨਾ ਪਾਓ ਇੱਕਦਮ। ਖਾਸ ਕਰਕੇ ਜਿਹੜੀ LR variety ਆ, ਇਹ ਵੈਰਾਈਟੀ ਇਕੱਠਾ ਯੂਰੀਆ ਜੇ ਆਪਾਂ ਡੇਢ ਜਾਂ ਦੋ ਗੱਟੇ ਇਕੱਠੇ ਪਾਉਣੇ ਆ, ਇਹ ਉੱਥੇ ਆਪਦੇ ਪੱਤੇ ਮਚਾਉਂਦੀ ਮਚਾਉਂਦੀ ਆ। ਉਸ ਕਰਕੇ ਇਹਨੂੰ ਡੋਜ਼ਾਂ ਚਾਹੇ ਦੋ ਦੀਆਂ ਤਿੰਨ ਕਰ ਲਓ, ਇਕੱਠਾ ਜ਼ਿਆਦਾ ਯੂਰੀਆ ਨਾ ਲਾਓ। ਧੰਨਵਾਦ ਜੀ।